ਜੇ ਬੱਚੇ ਸਾਡੇ ਕਿਤੇ ਜਾਂਦੇ ਨੇ, ਸਾਡਾ ਦਿਲ ਹਰ ਟਾਈਮ ਡਰਦਾ ਰਹਿੰਦਾ ਆ, ਕੋਈ ਸਾਨੂੰ ਮਾੜੀ ਘਟਨਾ ਦਾ ਸਾਨੂੰ ਕੋਈ ਫੋਨ ਨਾ ਆ ਜੇ, ਸਾਡੇ ਨਾਲ ਕੋਈ ਐਦਾਂ ਦਾ ਕੋਈ ਵਾਪਰ ਨਾ ਜਾਵੇ। ਬੱਚਿਆਂ ਦੇ ਨਾਲ, ਛੋਟੀਆਂ ਬੱਚਿਆਂ ਦੇ ਨਾਲ ਹੋਣਾ। ਪਿੱਛੇ ਜੇ ਆਪਣੇ ਵੀ ਇੱਕ ਲੜਕੀ ਨੂੰ ਪ੍ਰਵਾਸੀ ਭਾਰਤੀ ਜਿਹੜੇ ਹੈਗੇ ਨੇ ਉਹਨਾਂ ਨੇ ਕਤਲ ਕਰਤਾ। ਸਾਡੇ ਬੱਚੇ ਸੇਫ ਨਹੀਂ ਹੈਗੇ। ਆਪਣੇ ਹੀ ਮੁਲਕ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ, ਆਪਣੇ ਹੀ ਪੰਜਾਬ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ। ਕਿਉਂ? ਕਿਉਂਕਿ ਜਿਹੜੀ ਆਹ ਸਰਕਾਰ ਬਣ ਗਈ ਆ, ਅਸੀਂ ਸਾਰਿਆਂ ਨੇ ਅੱਖਾਂ ਮੀਚ ਕੇ ਉਹਨਾਂ ਦੇ ਬਟਨ ਦੇ ਉੱਤੇ ਹੱਥ ਰੱਖ ਲਿਆ। ਇਹ ਨਹੀਂ ਦੇਖਿਆ ਹੈਗਾ ਵੀ ਇਹਨਾਂ ਲੋਕਾਂ ਦੇ ਕੋਲ ਕੋਈ ਤਜਰਬਾ ਨਹੀਂ ਹੈਗਾ, ਕੋਈ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਇਹਨਾਂ ਨੇ ਫੰਡ ਕਿਹੜੇ ਕਿੱਥੇ ਲਾਉਣੇ ਆ, ਕਿੱਥੇ ਨਹੀਂ ਲਾਉਣੇ। ਜਿਹੜੇ ਸਾਡੇ ਫੰਡ ਦਿੱਤੇ ਹੋਏ ਸਾਡੇ ਕਾਂਗਰਸ ਸਰਕਾਰ ਨੇ, ਉਹ ਵੀ ਇਹਨਾਂ ਨੇ ਕਢਾ ਕੇ ਖਾ ਲਏ ਨੇ। ਕਿਸੇ ਨੂੰ ਕੁਝ ਮਿਲਿਆ, ਉਸ ਤੋਂ ਬਾਅਦ ਕਿਸੇ ਦੀ ਕੋਈ ਨਾਲੀ ਗਲੀ ਕੁਝ ਵੀ ਬਣੀ ਹੋਵੇ, ਸਾਡੇ ਜਿਹੜੇ ਬਣਾਏ ਹੋਏ ਕੰਮਾਂ ਦੇ ਉੱਤੇ ਹੀ ਦੁਬਾਰਾ ਇਹ ਨੀਂਹ ਪੱਥਰ ਲਾਈ ਜਾਂਦੇ ਆ। ਜੇ ਅੱਜ ਅਸੀਂ ਨਾ ਵਿਚਾਰਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਸਿਰ ਤੇ ਚੜ੍ਹ ਕੇ ਹੋਰ ਬੈਠ ਜਾਣਗੇ। ਕਿਉਂਕਿ ਹੁਣ ਸਾਡਾ ਸਾਰਿਆਂ ਨੂੰ, ਜਿੰਨੇ ਵੀ ਮੇਰੇ ਇੱਥੇ ਵੀਰ ਬੈਠੇ ਨੇ, ਪੰਚ ਸਰਪੰਚ ਬਣੇ ਨੇ, ਉਹਨਾਂ ਨੂੰ ਦੁਬਾਰਾ ਆਪਣੀਆਂ ਕਮਰ ਕਸ ਕਰ ਲੈਣੀ ਚਾਹੀਦੀ ਹੈਗੀ ਆ ਵੀ ਅਸੀਂ ਦੁਬਾਰਾ ਤੋਂ ਸਰਪੰਚ ਪੰਚ ਬਣ ਕੇ ਦਿਖਾਉਣਾ, ਕਾਂਗਰਸ ਪਾਰਟੀ ਨੂੰ ਦੁਬਾਰਾ ਤੋਂ ਮਜ਼ਬੂਤ ਕਰਨਾ, ਕਿਉਂਕਿ ਸਾਡੇ ਰਾਹੁਲ ਗਾਂਧੀ ਜੀ ਵਰਗਾ ਨਾ ਕੋਈ ਅੱਜ ਤੱਕ ਆਇਆ ਤੇ ਨਾ ਆਉਣਾ ਆ, ਜਿਹੜਾ ਇਨਸਾਨ ਲੋਕਾਂ ਦੇ ਵਿੱਚ ਵਿਚਰਦਾ, ਦੁੱਖ ਸੁੱਖ ਸਭ ਦੇ ਸੁਣਦੇ ਨੇ। ਤੁਸੀਂ ਵੀ ਦੇਖ ਲਿਆ, ਐਨੇ ਕਿਲੋਮੀਟਰ ਯਾਤਰਾ ਕੀਤੀ ਆ, ਕਿਸੇ ਨੇ ਅੱਜ ਤੱਕ ਕੀਤਾ ਇਹੋ ਜਿਹਾ ਕੰਮ? ਨਾ ਕਿਸੇ ਨੇ ਕਰਨਾ ਆ। ਇਸ ਕਰਕੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਘਰ ਦੇ ਵਿੱਚ ਬੀਬੀਆਂ ਨੂੰ ਵੀ ਕਿਹਾ ਕਰੋ ਵੀ ਜਦੋਂ ਕੋਈ ਧਰਨਾ ਹੁੰਦਾ ਉਹਦੇ ਵਿੱਚ ਉਹ ਵੀ ਆਇਆ ਕਰਨ। ਪਿੰਡਾਂ ਦੇ ਵਿੱਚ ਸਰਪੰਚ ਪੰਚ ਆਉਂਦੇ ਨੇ। ਮੇਰੀ ਵੀਰਾਂ ਨੂੰ ਬੇਨਤੀ ਆ ਵੀ ਹਰ ਇੱਕ ਪਿੰਡ ਦੇ ਵਿੱਚੋਂ ਘੱਟ ਘੱਟ, ਜੇ ਜ਼ਿਆਦਾ ਨਹੀਂ ਤਾਂ ਪੰਜ।